ਤਾਂ ਤੁਸੀਂ ਦੇਖ ਸਕਦੇ ਹੋ, ਸੜਕਾਂ ਉੱਤੇ ਕਿਸਾਨ ਹੀ ਕਿਸਾਨ ਤੁਹਾਨੂੰ ਨਜ਼ਰ ਆ ਰਹੇ ਨੇ। ਆਵਾਜਾਈ ਤੇ ਲੋਕ ਬੜੇ ਹੀ ਖਚਾਖਚ ਹੁੰਦੇ ਸੀਗੇ, ਪਰ ਅੱਜ ਤੁਸੀਂ ਦੇਖ ਸਕਦੇ ਹੋ ਪੀਆਰਟੀਸੀ ਸਰਕਾਰੀ ਬੱਸਾਂ ਜਿਹੜੀ ਕਿ ਕਾਊਂਟਰ ਤੇ ਲੱਗੀਆਂ ਦਿਖ ਰਹੀਆਂ।
ਵਪਾਰੀ ਵਰਗ ਨੇ, ਦੁਕਾਨਦਾਰ ਵਰਗ ਨੇ, ਆੜ੍ਹਤੀਆਂ ਐਸੋਸੀਏਸ਼ਨ ਨੇ, ਟਰੱਕ ਯੂਨੀਅਨਾਂ ਨੇ, ਪੰਜਾਬ ਦੇ ਪ੍ਰਾਈਵੇਟ ਬੱਸ ਆਪਰੇਟਰਾਂ ਨੇ, ਪੰਜਾਬ ਦੀਆਂ ਸਾਰੀਆਂ ਬੱਸਾਂ ਅੱਜ ਸੜਕਾਂ ਤੋਂ ਗਾਇਬ ਨੇ। ਆਗੂਆਂ ਨੇ ਅੱਜ ਦਿਖਾਲ ਦਿੱਤਾ ਕਿ ਪੰਜਾਬ ਦੇ ਲੋਕ ਸੰਯੁਕਤ ਕਿਸਾਨ ਮੋਰਚੇ ਨੂੰ ਦਿਲੋਂ ਪਿਆਰ ਕਰਦੇ ਨੇ, ਦੇਸ਼ ਦੇ ਲੋਕ ਦਿਲੋਂ ਪਿਆਰ ਕਰਦੇ ਨੇ, ਉਹਨਾਂ ਨੂੰ ਭਰੋਸਾ ਹੈ ਕਿ ਠੀਕ ਅਗਵਾਈ ਕਰਦੇ ਹੋਏ ਅੱਗੇ ਤੁਰੂਗਾ ਔਰ ਲੈ ਕੇ ਜਾਊਗਾ। ਪੰਜਾਬ ਭਾਰਤ ਦਾ ਹਿੱਸਾ ਹੈ, ਸਾਨੂੰ ਬੇਗਾਨਗੀ ਦਾ ਅਹਿਸਾਸ ਨਾ ਕਰਾਓ। khattar ਸਾਹਿਬ, ਤੁਹਾਡੀ ਜਿਹੜੀ ਨੀਤੀ ਹੈ ਨਾ, ਇਹ ਇਸ ਮੁਲਕ ਨੂੰ ਪਾੜਨ ਦੀ ਭਾਜਪਾ ਆਰਐਸਐਸ ਦੀ ਨੀਤੀ ਹੈ। ਤੁਸੀਂ ਟੋਟੇ ਟੋਟੇ ਕਰਨਾ ਚਾਹੁੰਦੇ ਆ ਮੁਲਕ ਦੇ, ਤੁਸੀਂ ਹਿੰਦੂ ਸਿੱਖ, ਹਿੰਦੂ ਮੁਸਲਮਾਨ, ਤੁਹਾਡੀ ਨੀਤੀ ਇਹ ਹੈ। ਜੇ ਤੁਸੀਂ ਇਹੀ ਰਸਤਾ ਲਓਗੇ ਤਾਂ 18 ਤਰੀਕ ਨੂੰ ਪੰਜਾਬ ਦੀ ਮੀਟਿੰਗ ਇਹ ਜਿਹਾ ਫੈਸਲਾ ਲਊਗੀ ਕਿ ਭਾਜਪਾ ਨੂੰ ਨਾਨੀ ਚੇਤੇ ਆਉਣੀ ਹੈ।
ਸਵਾਗਤ ਹੈ, ਮੈਂ ਮਨੀਸ਼ ਚੌਹਾਨ ਇਸ ਵੇਲੇ ਪਾਤੜਾਂ ਵਿੱਚ ਮੌਜੂਦ ਹਾਂ। ਤਾਂ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ 16 ਤਰੀਕ ਦਾ ਜਿਹੜਾ ਕਿ ਬੰਦ ਦਾ ਸੱਦਾ ਦਿੱਤਾ ਸੀਗਾ ਪੂਰੇ ਭਾਰਤ ਵਿੱਚ, ਤਾਂ ਤੁਸੀਂ ਦੇਖ ਸਕਦੇ ਹੋ ਸੜਕਾਂ ਉੱਤੇ ਕਿਸਾਨ ਹੀ ਕਿਸਾਨ ਤੁਹਾਨੂੰ ਨਜ਼ਰ ਆ ਰਹੇ ਨੇ। ਟਰੈਕਟਰ ਜਿਹੜੇ ਕਿ ਰੋਡ ਤੇ ਲਾ ਦਿੱਤੇ ਗਏ ਨੇ, ਤਾਂ ਦੁਕਾਨਾਂ ਵੀ ਗੱਲ ਕਰੀਏ, ਦੁਕਾਨਾਂ ਵੀ ਬੰਦ ਨਜ਼ਰ ਆ ਰਹੀਆਂ ਨੇ ਤੇ ਸੜਕ ਤੇ ਆਵਾਜਾਈ ਵੀ ਬਹੁਤ ਘੱਟ ਨੇ। ਤੇ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ। ਤੇ ਗੱਲ ਕਰੀਏ ਜਿਹੜਾ ਕਿ ਅੱਜ ਬੰਦ ਦਾ ਸੱਦਾ ਸੀਗਾ, ਕਿਹੋ ਜਿਹਾ ਮਾਹੌਲ ਦਿਖਿਆ?
ਦੇਖੋ, ਪੰਜਾਬ ਦੇ ਲੋਕਾਂ ਨੇ ਇਸ ਬੰਦ ਨੂੰ ਆਪਣੇ ਦਿਲੋਂ ਸਪੋਰਟ ਕੀਤੀ ਹੈ। ਵਪਾਰੀ ਵਰਗ ਨੇ, ਦੁਕਾਨਦਾਰ ਵਰਗ ਨੇ, ਆੜ੍ਹਤੀਆਂ ਐਸੋਸੀਏਸ਼ਨ ਨੇ, ਟਰੱਕ ਯੂਨੀਅਨਾਂ ਨੇ, ਪੰਜਾਬ ਦੇ ਪ੍ਰਾਈਵੇਟ ਬੱਸ ਆਪਰੇਟਰਾਂ ਨੇ, ਪੰਜਾਬ ਦੀਆਂ ਸਾਰੀਆਂ ਬੱਸਾਂ ਅੱਜ ਸੜਕਾਂ ਤੋਂ ਗਾਇਬ ਨੇ। ਤੋਂ ਇਹ ਦੱਸਦਾ ਹੈਗਾ ਆ ਕਿ ਸਰਕਾਰ ਜਿੰਨਾ ਮਰਜ਼ੀ ਜ਼ਬਰ ਕਰ ਲੇ, ਲੋਕ ਜਿੰਨਾ ਮਰਜ਼ੀ ਸੋਚ ਲੇ ਕਿ ਸੰਯੁਕਤ ਕਿਸਾਨ ਮੋਰਚਾ ਟੁੱਟ ਗਿਆ, ਖਿੰਡ ਗਿਆ, ਪਤਾ ਨਹੀਂ ਆਗੂ ਕਿੱਥੇ ਭੱਜ ਗਏ, ਆਗੂ ਆਹ ਤਿਆਰੀ ਕਰਦੇ ਸੀ। ਆਗੂਆਂ ਨੇ ਅੱਜ ਦਿਖਾਲ ਦਿੱਤਾ ਕਿ ਪੰਜਾਬ ਦੇ ਲੋਕ ਸੰਯੁਕਤ ਕਿਸਾਨ ਮੋਰਚੇ ਨੂੰ ਦਿਲੋਂ ਪਿਆਰ ਕਰਦੇ ਨੇ, ਦੇਸ਼ ਦੇ ਲੋਕ ਦਿਲੋਂ ਪਿਆਰ ਕਰਦੇ ਨੇ, ਉਹਨਾਂ ਨੂੰ ਭਰੋਸਾ ਹੈ ਕਿ ਠੀਕ ਅਗਵਾਈ ਕਰਦੇ ਹੋਏ ਅੱਗੇ ਤੁਰੂਗਾ ਔਰ ਲੈ ਕੇ ਜਾਊਗਾ। ਅੱਜ ਭਾਰਤ ਦੇ ਵਿੱਚ ਸਭ ਥਾਵਾਂ ਤੇ ਸਮੇਤ ਚੜੂਨੀ ਸਾਹਿਬ, ਸਮੇਤ ਟਿਕੈਤ ਸਾਹਿਬ, ਸਮੇਤ ਰਾਜੇਵਾਲ ਸਾਹਿਬ, ਸਮੇਤ ਲੱਖੋਵਾਲ ਸਾਹਿਬ, ਸਮੇਤ ਨਿਰਭੈ ਸਿੰਘ ਢੁੱਡੀਕੇ, ਸਮੇਤ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਕਿਹੜੇ ਕਿਹੜੇ ਮੈਂ ਆਗੂ ਦਾ ਨਾਮ ਲਵਾਂ, ਹਰਮੀਤ ਕਾਦੀਆਂ, ਅੱਜ ਸਾਰੇ ਸੜਕਾਂ ਤੇ ਨੇ ਔਰ ਦਿਖਾ ਰਹੇ ਨੇ ਕਿ ਮੋਦੀ ਸਰਕਾਰ ਦੇ ਜ਼ਬਰ ਕਰਨ ਦੀ ਨੀਤੀ ਬਿਲਕੁਲ ਕਾਮਯਾਬ ਨਹੀਂ ਹੋਣ ਦਿੱਤੀ।
ਤੇ ਗੱਲ ਕਰੀਏ ਜਿਹੜਾ ਕਿ ਇੱਕ ਪਾਸੇ ਜਿਹੜਾ ਕਿ ਪੰਜਾਬ haryana ਬਾਰਡਰ ਤੇ ਜਿਹੜੇ ਕਿਸਾਨ ਮੌਜੂਦ ਨੇ, ਉਹਨਾਂ ਦੇ ਆਂਸੂ ਗੈਸ ਦੇ ਗੋਲੇ, ਹੋਰ ਵੀ ਕਈ ਤਰੀਕੇ ਨਾਲ ਗੋਲੇ ਮਾਰੇ ਜਾ ਰਹੇ, ਫੱਟੜ ਪਏ ਤੇ ਜ਼ਖਮੀ ਹੋਏ ਜਿਹੜੇ ਕਿਸਾਨ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਸਾਡੇ ਹੀ ਭਰਾ ਨੇ, ਉਹਨਾਂ ਨੇ ਇੱਕ ਦਿੱਲੀ ਕੂਚ ਦਾ ਕੁਝ ਜਥੇਬੰਦੀਆਂ ਨੇ ਸੱਦਾ ਦਿੱਤਾ। ਉਹਨਾਂ ਦਾ ਸੰਵਿਧਾਨਕ ਅਧਿਕਾਰ ਸੀਗਾ ਕਿ ਉਹਨਾਂ ਨੂੰ ਦਿੱਲੀ ਦੇ ਵਿੱਚ ਪ੍ਰੋਟੈਸਟ ਕਰਨ ਦੀ ਆਗਿਆ ਮਿਲੇ।
ਸ਼ਾਂਤਮਈ ਤਰੀਕੇ ਨਾਲ।
ਉਹਨਾਂ ਨੇ ਕਿਹੜਾ ਵਾਇਲੈਂਸ ਕੀਤੀ ਹੈ? ਵਾਇਲੈਂਸ ਤਾਂ khattar ਗਵਰਨਮੈਂਟ ਨੇ ਜੋ ਬਿਆਨ ਦਿੱਤਾ ਆ, ਜਿਵੇਂ ਅਸੀਂ ਬੇਗਾਨਾ ਮੁਲਕ ਹੁੰਨੇ ਆ, ਪੰਜਾਬ ਭਾਰਤ ਦਾ ਹਿੱਸਾ ਹੈ, ਸਾਨੂੰ ਬੇਗਾਨਗੀ ਦਾ ਅਹਿਸਾਸ ਨਾ ਕਰਾਓ। khattar ਸਾਹਿਬ, ਤੁਹਾਡੀ ਜਿਹੜੀ ਨੀਤੀ ਹੈ ਨਾ, ਇਹ ਇਸ ਮੁਲਕ ਨੂੰ ਪਾੜਨ ਦੀ ਭਾਜਪਾ ਆਰਐਸਐਸ ਦੀ ਨੀਤੀ ਹੈ। ਤੁਸੀਂ ਟੋਟੇ ਟੋਟੇ ਕਰਨਾ ਚਾਹੁੰਦੇ ਆ ਮੁਲਕ ਦੇ। ਤੁਸੀਂ ਹਿੰਦੂ ਸਿੱਖ, ਹਿੰਦੂ ਮੁਸਲਮਾਨ, ਤੁਹਾਡੀ ਨੀਤੀ ਇਹ ਆ, ਤੁਸੀਂ ਨਫ਼ਰਤ ਫੈਲਾਉਂਦੇ ਹੋ। ਇਸ ਨਫ਼ਰਤ ਦੇ ਖਿਲਾਫ ਕਿਸਾਨ ਇਸ ਦੇਸ਼ ਨੂੰ ਇਕਜੁੱਟ ਕਰਦਾ। ਅਸੀਂ ਕਿਸਾਨਾਂ ਨੇ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਨੂੰ ਹਕੀਕੀ ਰੂਪ ਦਿੱਤਾ। ਅੱਜ ਸਾਰੇ ਦੇਸ਼ ਦੀਆਂ ਮਜ਼ਦੂਰ ਜਥੇਬੰਦੀਆਂ ਨੂੰ ਨਾਲ ਲੈ ਕੇ ਭਾਰਤ ਬੰਦ ਹੋ ਰਿਹਾ। ਸਾਰੇ ਭਾਰਤ ਦੇ ਸਾਰੇ ਸੂਬਿਆਂ 'ਚ ਲੋਕ ਸੜਕਾਂ ਤੇ ਉਤਰੇ ਨੇ ਔਰ ਇਸ ਜ਼ਬਰ ਦੇ ਖਿਲਾਫ ਔਰ ਆਪਣੀਆਂ ਮੰਗਾਂ ਦੇ ਹੱਕ 'ਚ ਆਵਾਜ਼ ਉਠਾਉਣਗੇ। ਇਹਨਾਂ ਨੂੰ ਐ ਸੀਗਾ ਵੀ ਇੱਥੋਂ ਬਾਹਰ ਕੋਈ ਆਵਾਜ਼ ਨਹੀਂ। ਅੱਜ ਦਿਖਾਤਾ ਸੰਯੁਕਤ ਕਿਸਾਨ ਮੋਰਚਾ ਵੱਡੀ ਚੀਜ਼ ਹੈ, ਵੱਡਾ ਦਮ ਰੱਖਦਾ ਔਰ ਉਹਦੇ ਸੱਦੇ ਤੇ ਅੱਜ ਸਾਰੇ ਦੇਸ਼ 'ਚ ਲੋਕ ਉਤਰੇ ਨੇ। ਇਸ ਕਰਕੇ ਇਹ ਭੁਲੇਖਾ ਸੀ ਉਹਨਾਂ ਨੂੰ। ਸਾਡੇ ਭਰਾਵਾਂ ਤੇ ਜ਼ਬਰ ਕਰਨਾ ਬੰਦ ਕਰੋ ਔਰ ਚੁੱਪਚਾਪ ਉਹਨਾਂ ਦੀਆਂ ਮੰਗਾਂ ਦਾ ਨਿਪਟਾਰਾ ਕਰੋ। ਇਹ ਅੱਜ ਉਹਨਾਂ ਨੂੰ ਸਾਡਾ ਸਮਰਥਨ ਔਰ ਸਪੋਰਟ ਹੈ। ਇਸ ਤੋਂ ਵੱਡੀ ਸਪੋਰਟ ਹੋਰ ਸੰਯੁਕਤ ਕਿਸਾਨ ਮੋਰਚਾ ਕੁਛ ਨਹੀਂ ਦੇ ਸਕਦਾ। ਵੱਡੇ ਆ, ਵੱਡੀ ਜ਼ਿੰਮੇਵਾਰੀ ਨਿਭਾਵਾਂਗੇ।
ਹੁਣ ਗੱਲ ਕਰੀਏ, haryana ਦੇ ਮੁੱਖ ਮੰਤਰੀ ਜਿਹੜੇ ਸੀ ਪ੍ਰੈਸ ਕਾਨਫਰੰਸ ਵਿੱਚ ਇੱਕ ਬਿਆਨ ਦਿੰਦੇ ਆ ਕਿ ਜਿਹੜਾ ਕਿ ਪੰਜਾਬ ਦਾ ਜਿਹੜਾ ਕਿਸਾਨ ਜਿਹੜੇ ਬਾਰਡਰਾਂ 'ਤੇ ਪਹੁੰਚ ਰਹੇ ਨੇ, ਉਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਸਪੋਰਟ ਕਰ ਰਹੇ ਨੇ, ਸਪਾਂਸਰ ਕਰ ਰਹੇ ਨੇ, ਤੇ ਜਿਹੜਾ ਕਿ haryana ਦੇ ਕਿਸਾਨ ਨੇ ਇੱਕਾ ਦੁੱਕਾ ਹੀ ਹੈਗੇ ਆ, ਬਾਕੀ ਜਿਹੜੇ ਆਪਣੇ ਪਿੰਡਾਂ 'ਚ ਨੇ ਤੇ ਉਹ ਜਿਹੜੇ ਕਿ ਉਹ ਸਪੋਰਟ ਨਹੀਂ ਕਰ ਰਹੇ ਨੇ, ਉਹ ਆਪਣੇ ਕੰਮਕਾਜ 'ਚ ਬਿਜ਼ੀ ਨੇ।
haryana ਦਾ ਕਿਸਾਨ ਸੰਯੁਕਤ ਕਿਸਾਨ ਮੋਰਚੇ ਨਾਲ ਹੈ। ਅੱਜ ਗੁਰਨਾਮ ਸਿੰਘ ਚੜੂਨੀ ਟੋਲ ਫ੍ਰੀ ਕਰ ਰਿਹਾ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹੀ ਕਰ ਰਿਹਾ, ਠੀਕ ਹੈ। ਰਕੇਸ਼ ਟਿਕੈਤ ਸੰਯੁਕਤ ਕਿਸਾਨ ਮੋਰਚੇ ਨਾਲ ਹੈ। ਅੱਜ ਰਕੇਸ਼ ਟਿਕੈਤ ਦੀ ਸਾਰੀ ਜਥੇਬੰਦੀ ਸਾਰੀਆਂ ਥਾਵਾਂ ਤੇ ਸੜਕਾਂ ਤੇ ਉਤਰ ਰਹੀ ਹੈ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਸੱਦਾ ਸੀ ਉਹ ਆ ਗਿਆ। ਅਸੀਂ ਵੀ ਦੇਖ ਰਹੇ ਸੀ, ਇਸੇ ਕਰਕੇ ਪੰਜਾਬ 'ਚ ਕੱਲ੍ਹ ਅਸੀਂ ਜ਼ਬਰ ਦੇ ਖਿਲਾਫ ਆਵਾਜ਼ ਉਠਾਈ ਹੈ। ਪਰਸੋਂ ਅਸੀਂ ਬੋਲੇ ਆ ਇਸ ਜ਼ਬਰ ਦੇ ਖਿਲਾਫ। ਉਸ ਤੋਂ ਬਾਅਦ 'ਚੋਂ ਹੀ ਮਾਮਲਾ ਰੁਕਣੇ ਪਾਸੇ ਗਿਆ ਤੇ ਗੱਲਬਾਤ ਸ਼ੁਰੂ ਹੋਈ ਹੈ। ਉਹਨਾਂ ਨੇ ਗੱਲਬਾਤ ਕੀ ਕਰਨੀ ਹੈ, ਸੱਦਾ ਉਹਨਾਂ ਦਾ ਹੈ, ਅਧਿਕਾਰ ਅਸੀਂ ਉਹਨਾਂ ਤੋਂ ਨਹੀਂ ਖੋਵਾਂਗੇ ਹੁਣ, ਕਿਉਂਕਿ ਕਾਲ ਉਹਨਾਂ ਦੀ ਸੀ। ਜਿੱਦਣ ਸਰਕਾਰ ਸੰਯੁਕਤ ਕਿਸਾਨ ਮੋਰਚੇ ਨੂੰ ਬੁਲਾਊਗੀ, ਸੰਯੁਕਤ ਕਿਸਾਨ ਮੋਰਚਾ ਗੱਲਬਾਤ ਕਰਨ ਵੀ ਜਾਏਗਾ। ਮੈਂ khattar ਸਾਹਿਬ ਨੂੰ ਇਹ ਕਹਿ ਦੇਣਾ ਚਾਹੁੰਦਾ ਕਿ ਭਗਵੰਤ ਮਾਨ ਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਸੀ। ਸਾਡਾ ਰੋਸਾ ਇਹ ਹੈ ਕਿ haryana ਪੁਲਿਸ ਕਿਵੇਂ ਪੰਜਾਬ ਦੀ ਟੈਰੀਟਰੀ ਦੇ ਵਿੱਚ ਲਿਆ ਕੇ ਡਰੋਨਾਂ ਰਾਹੀਂ ਸਾਡੇ ਮੁੰਡਿਆਂ ਤੇ ਅਥਰੂ ਗੈਸ ਸੁੱਟ ਰਹੀ ਹੈ। ਭਗਵੰਤ ਮਾਨ ਨਾਲ ਸਾਡਾ ਰੋਸਾ ਇਹ ਹੈ ਕਿ ਉਹ ਆਪਣੀ ਸੰਵਿਧਾਨਕ ਜ਼ਿੰਮੇਵਾਰੀ ਨਿਭਾਉਣ 'ਚ ਕੁਤਾਹੀ ਕਰ ਗਿਆ ਆ, ਉਸ ਨੂੰ ਇਹ ਰੋਕਣਾ ਚਾਹੀਦਾ। ਇੱਕ ਥਾਣੇ ਤੋਂ ਦੂਜੇ ਥਾਣੇ 'ਚ ਨਹੀਂ ਐਸਐਚਓ ਦੀ ਜੁਡਿਕਸ਼ਨ ਹੁੰਦੀ ਵੀ ਉਹ ਅੱਗੇ ਚਲਿਆ ਜਾਵੇ। ਇਸ ਕਰਕੇ ਇਹ ਭਗਵੰਤ ਮਾਨ ਸਾਹਿਬ ਦੇ ਉੱਪਰ ਦੋਸ਼ ਦੇ ਕੇ ਭਾਜਪਾ ਹੁਣ ਬਰੀ ਹੋਣਾ ਚਾਹੁੰਦੀ ਹੈ। ਭਾਜਪਾ ਨੂੰ ਇਹ ਦੱਸ ਦਈਏ ਕਿ ਸਾਨੂੰ ਬੇਗਾਨਾ ਮੁਲਕ ਨਾ ਬਣਾਓ, ਅਸੀਂ ਇਸ ਦੇਸ਼ ਦੇ ਵਾਸੀ ਹਾਂ। ਜੇ ਤੁਸੀਂ ਇਹੀ ਰਸਤਾ ਲਓਗੇ ਤਾਂ 18 ਤਰੀਕ ਨੂੰ ਪੰਜਾਬ ਦੀ ਮੀਟਿੰਗ ਇਹ ਜਿਹਾ ਫੈਸਲਾ ਲਊਗੀ ਕਿ ਭਾਜਪਾ ਨੂੰ ਨਾਨੀ ਚੇਤੇ ਆਉਣੀ ਹੈ।
ਜਿਹੜੇ ਕਿ ਹੁਣ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ, ਉਹ ਤਾਂ ਕਹਿੰਦੇ ਨੇ ਕਿ ਅਸੀਂ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਕਿਸਾਨਾਂ ਨਾਲ ਕਰਾ ਰਹੇ ਹੈਗੇ ਹਾਂ, ਤੇ ਕੱਲ ਵੀ ਕਿਹਾ ਉਹਨਾਂ ਨੇ ਕਿ ਹੁਣ ਵੀ ਅਸੀਂ ਵਿੱਚ ਵੜ ਕੇ ਜਿਹੜਾ ਕਿ ਅਸੀਂ ਸਮਝੌਤਾ ਕਰਾਉਣ ਨੂੰ ਸੋਚ ਰਹੇ ਹੈਗੇ ਹਾਂ।
ਚੰਗੀ ਗੱਲ ਹੈ ਜੇ ਭਗਵੰਤ ਮਾਨ ਸਾਹਿਬ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾਉਣਗੇ, ਚੰਗੀ ਗੱਲ ਹੈ, ਪਰ ਸੰਯੁਕਤ ਕਿਸਾਨ ਮੋਰਚੇ ਨੂੰ ਹਾਲੇ ਕੋਈ ਸੱਦਾ ਨਹੀਂ, ਦੇਸ਼ ਦੀ ਵੱਡੀ ਬਾਡੀ ਨੂੰ ਕੋਈ ਸੱਦਾ ਨਹੀਂ ਹੈ ਹਾਲੇ, ਔਰ ਜਿੱਦਣ ਸੱਦਾ ਆਊਗਾ ਉਦੋਂ ਦੇਖਾਂਗੇ। ਅਸੀਂ ਵੱਧ ਜ਼ਿੰਮੇਵਾਰੀ ਨਾਲ ਕੰਮ ਕਰਨ ਵਾਲੇ ਲੋਕ ਆ। ਦਿੱਲੀ ਮੋਰਚੇ ਦੀ ਵਿਰਾਸਤ ਨੂੰ ਕਿਸੇ ਨੇ ਖੋਣ ਨਹੀਂ ਦਵਾਂਗੇ, ਉਹਨੂੰ ਖੰਡਾਉਣ ਨਹੀਂ ਦਵਾਂਗੇ ਕਿਸੇ ਨੂੰ। ਜਿਹੜਾ ਇਤਿਹਾਸ ਅਸੀਂ ਪੂਰੀ ਦੁਨੀਆ 'ਚ ਸਿਰਜ ਕੇ ਦਿਖਾਇਆ, ਜਿਹਦੇ ਤੋਂ ਅੱਜ ਯੂਰਪ ਦਾ ਕਿਸਾਨ ਵੀ ਸਿੱਖ ਰਿਹਾ, ਉਹ ਐ ਮਲੀਆ ਮੇਟ ਨਹੀਂ ਕਰਨ ਦਵਾਂਗੇ ਕਿਸੇ ਨੂੰ, ਬੇਫਿਕਰ ਰਹੋ।
ਤੇ ਹੁਣ ਗੱਲ ਕਰੀਏ ਜਿਹੜੇ ਕਿ ਕਿਸਾਨ ਜਿਹੜੇ ਡਟੇ ਹੋਏ ਨੇ, ਨੌਜਵਾਨ ਤੇ ਕਿਸਾਨਾਂ ਨੂੰ ਕੀ ਅਪੀਲ ਦੇਣਾ ਚਾਹੁੰਦੇ?
ਅਸੀਂ ਉਹਨਾਂ ਨੂੰ ਅਪੀਲ ਦੇਣਾ ਚਾਹੁੰਦੇ ਆ ਕਿ ਵੀ ਉਹ ਆਪਣੀ ਜਿਹੜੀ ਜਥੇਬੰਦੀ ਦੀ ਲੀਡਰਸ਼ਿਪ ਨਾਲ ਗਏ ਨੇ, ਉਹਨਾਂ ਦੇ ਆਖੇ ਮੁਤਾਬਕ ਉਹ ਕੰਮ ਕਰਨ। ਜੋ ਉਹ ਕਹਿ ਰਹੇ ਨੇ, ਉਹਨਾਂ ਦੀ ਗੱਲਬਾਤ ਚੱਲਦੀ ਹੈ, ਦੇਖਦੇ ਆ ਕੀ ਬਾਹਰ ਆਉਂਦਾ ਆ। ਅਸੀਂ ਵੀ ਉਸ ਗੱਲ ਤੇ ਨਿਗਾਹ ਰੱਖ ਰਹੇ ਆ। ਸੰਯੁਕਤ ਕਿਸਾਨ ਮੋਰਚਾ ਆਪਣੀ ਰਣਨੀਤੀ ਬਣਾਉਂਦਾ ਹੋਇਆ ਅੱਗੇ ਵਧੇਗਾ।
ਤੇ ਹੁਣ ਗੱਲ ਕਰੀਏ ਜਿਹੜਾ ਕਿ ਰਣਨੀਤੀ ਦੀ ਗੱਲ ਕਰੀਏ, ਹੁਣ ਅੱਜ ਜਿਹੜਾ ਕਿ ਕਾਲ ਤਾਂ ਬੰਦ ਦਾ ਅੱਜ ਸੱਦਾ ਸੀਗਾ, ਇਸ ਤੋਂ ਬਾਅਦ ਰਣਨੀਤੀ ਕੀ ਹੋ ਸਕਦੀ ਹੈ?
18 ਤਰੀਕ ਨੂੰ ਪੰਜਾਬ ਦੀ ਮੀਟਿੰਗ ਹੈ। ਅੱਗੇ ਵੀ ਐਂ ਹੁੰਦਾ ਸੀਗਾ ਕਿ ਪੰਜਾਬ ਦੀਆਂ ਜਥੇਬੰਦੀਆਂ ਜੋ ਮਤਾ ਪਾ ਲੈਂਦੀਆਂ ਸੀਗੀਆਂ, ਉਹ ਦੇਸ਼ ਦਾ ਸੰਯੁਕਤ ਕਿਸਾਨ ਮੋਰਚਾ ਲਾਗੂ ਕਰਦਾ ਹੈ। 18 ਤਰੀਕ ਦੀ ਮੀਟਿੰਗ 'ਚ ਅਸੀਂ ਜ਼ਰੂਰ ਇਸ ਗੱਲ ਨੂੰ ਵਿਚਾਰਾਂਗੇ ਕੀ ਹੈ ਕੀ ਨਹੀਂ, ਹਾਲਾਤ ਕੀ ਨੇ। ਜੇ ਜ਼ਬਰ ਕਰਨਾ ਜਾਰੀ ਰੱਖਿਆ ਤਾਂ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ ਕਿ ਭਾਜਪਾ ਨੂੰ ਪੰਜਾਬ 'ਚ ਜਾਮ ਕੀਤਾ ਜਾ ਸਕਦਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਕਿਸਾਨ ਜਿਹੜੇ ਕਿ ਆਗੂ ਸੀਗੇ, ਇਹਨਾਂ ਨੇ ਕਿਹਾ ਕਿ ਜਿਹੜੇ ਕਿ 18 ਤਰੀਕ ਦੀ ਵੇਟ ਵੀ ਕਰਾਂਗੇ, ਜਿਹੜਾ ਕਿ ਉੱਥੇ ਸੰਦੇਸ਼ ਆਊਗਾ ਜਾਂ ਜਿਹੜਾ ਵੀ ਕੁਝ ਆਂਦਾ ਤਾਂ ਅਸੀਂ ਜਵਾਬ ਉਹਦਾ ਵੀ ਦੇਵਾਂਗੇ। ਇਸ ਵੇਲੇ ਅਸੀਂ ਪਾਤੜਾਂ ਵਿੱਚ ਮੌਜੂਦ ਹਾਂ, ਜਿਹੜਾ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਕਿ ਇੱਥੇ ਇੱਕ ਕਾਲ ਦਿੱਤੀ ਗਈ ਸੀ ਭਾਰਤ ਬੰਦ ਦੀ, ਜਿਹੜਾ ਕਿ ਅੱਜ 16 ਤਰੀਕ ਹੈ, ਔਰ ਤੁਸੀਂ ਦੇਖ ਸਕਦੇ ਹੋ ਇਹ ਸੜਕ ਜਿਹੜੀ ਹੈ ਸੁੰਨੀ ਨਜ਼ਰ ਆ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਇੱਕ ਪਾਸੇ ਤੁਹਾਨੂੰ ਮੈਂ ਦਿਖਾ ਦਵਾਂ ਬੱਸ ਸਟੈਂਡ ਦੀ। ਬੱਸ ਸਟੈਂਡ 'ਚ ਵੀ ਤੁਸੀਂ ਇੱਥੇ ਇਹ ਪਾਤੜਾਂ ਦਾ ਬੱਸ ਸਟੈਂਡ ਹੈ, ਜਿਹੜਾ ਕਿ ਇੱਥੇ ਜਿਹੜੇ ਕਿ ਆਵਾਜਾਈ ਤੇ ਲੋਕ ਬੜੇ ਹੀ ਖਚਾਖਚ ਹੁੰਦੇ ਸੀਗੇ, ਪਰ ਅੱਜ ਤੁਸੀਂ ਦੇਖ ਸਕਦੇ ਹੋ PRTC ਸਰਕਾਰੀ ਬੱਸਾਂ ਜਿਹੜੀ ਕਿ ਕਾਊਂਟਰ ਤੇ ਲੱਗੀਆਂ ਦਿਖ ਰਹੀਆਂ, ਪਰ ਇਹ ਇੱਥੇ ਨਾ ਕਿਤੇ ਰੂਟ ਤੇ ਜਾਂਦੀ ਆ ਨਾ ਕੁਛ, ਇਹ ਇੱਥੇ ਰੋਕ ਕੇ ਰੱਖਿਆ ਹੋਇਆ। ਮਤਲਬ ਇੱਥੇ ਇਹ ਬੰਦ ਦਾ ਸੱਦੇ ਦਾ ਅਸਰ ਹੈ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਪਾਤੜਾਂ ਦਾ ਬੱਸ ਸਟੈਂਡ ਹੈ। ਤੇ ਹੋਰ ਵੀ ਜਿਹੜੇ ਕਿ ਸ਼ਹਿਰਾਂ 'ਚ ਔਰ ਪਿੰਡਾਂ 'ਚ ਜਿਹੜੇ ਕਿ ਬੱਸ ਜਿਹੜੇ ਕਿ ਕਾਲ ਦਾ ਸੱਦਾ ਜਿਹੜਾ ਹੈ ਉਹ ਬੰਦ ਦਾ ਨਜ਼ਰ ਆ ਰਿਹਾ। ਹੁਣ ਤੁਸੀਂ ਇੱਕ ਪਾਸੇ ਤੁਸੀਂ ਦੇਖ ਰਹੇ ਹੋ ਜਿੱਥੇ ਵੀ ਦੁਕਾਨਾਂ ਵੀ ਹੈਗੇ, ਦੁਕਾਨਾਂ ਵੀ ਬੰਦ ਕੀਤੀਆਂ ਹੋਈਆਂ ਤੇ ਕੋਈ ਆਵਾਜਾਈ ਵੀ ਨਹੀਂ ਹੈ। ਇੱਕਾ ਦੁੱਕਾ ਜਿਹੜੇ ਹੈਗੇ ਆ ਜਿਹੜੇ ਕਿ ਅੰਦੋਲਨ ਵਿੱਚ ਜਾਣਾ ਹੈਗਾ ਜਾਂ ਹੋਰ ਕੋਈ ਜ਼ਰੂਰੀ ਕੰਮ ਵਾਸਤੇ ਜਾ ਰਹੇ ਹੈਗੇ, ਉਹ ਤੁਹਾਨੂੰ ਦਿਖ ਰਹੇ ਹੋਣਗੇ ਤਸਵੀਰਾਂ ਵਿੱਚ। ਤੇ ਬਾਕੀ ਜਿਹੜਾ ਕਿ ਬੰਦ ਦਾ ਜਿਹੜਾ ਸੱਦਾ ਹੈਗਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਦਿੱਤਾ ਗਿਆ ਸੀਗਾ, ਉਹਦਾ ਅਸਰ ਦਿਖ ਰਿਹਾ ਹੈਗਾ। ਇੱਕ ਪਾਸੇ ਜਿਹੜਾ ਕਿ Khanauri border ਔਰ shambhu border ਤੇ ਜਿਹੜੇ ਕਿਸਾਨ ਡਟੇ ਹੋਏ ਨੇ ਆਪਣੇ ਮੰਗਾਂ ਨੂੰ ਲੈ, ਰਹਿੰਦੀ ਮੰਗਾਂ ਨੂੰ ਪੂਰੀ ਕਰਾਉਣ ਵਾਸਤੇ ਜਿਹੜਾ ਕਿ ਉੱਥੇ ਖੜੇ ਨੇ ਪੰਜਾਬ haryana ਬਾਰਡਰ ਤੇ। ਤੇ ਤੁਹਾਨੂੰ ਦੱਸ ਦਈਏ, ਇੱਕ ਪਾਸੇ ਜਿਹੜਾ ਕਿ ਕੇਂਦਰ ਸਰਕਾਰ ਦੇ ਮੰਤਰੀਆਂ ਵੱਲੋਂ ਮੀਟਿੰਗ ਵੀ ਜਾਰੀਆਂ ਨੇ। ਅਗਲੀ ਜਿਹੜੀ ਮੀਟਿੰਗ ਤੇ ਗੱਲ ਹੈਗੀ ਆ, ਉਹ ਅਗਲੇ ਐਤਵਾਰ ਨੂੰ ਸ਼ਾਮ ਨੂੰ ਰੱਖੀ ਗਈ ਹੈ। ਤੇ ਹੁਣ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ, ਮੈਂ ਮਨੀਸ਼ ਚੌਹਾਨ।